Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, Gursikhi Di Mehak, Gurbani ਦੀ ਮਹਿਕ, ਗੁਰਮੁਖ ਪਿਆਰਿਆਂ ਦੀ ਮਹਿਕ ਇੰਨੇ ਕਮਾਲ ਦੀ ਹੁੰਦੀ ਹੈ ਕਿ ਜਿਹੜਾ ਵੀ ਇਸ ਮਹਿਕ ਨਾਲ ਆਪਣਾ ਸੰਬੰਧ ਬਣਾਉਂਦਾ ਹੈ, ਉਹ ਖੁਦ ਇਸ ਮਹਿਕ ਦਾ ਰੂਪ ਹੋ ਜਾਂਦਾ ਹੈ। ਸਿੱਖ ਪੰਥ ਦੇ ਵਿੱਚ ਬਹੁਤ ਸਾਰੀਆਂ ਗੁਰਮੁਖ ਸ਼ਖਸੀਅਤਾਂ ਹੋਈਆਂ ਨੇ, ਜਿਨ੍ਹਾਂ ਨੇ ਨਾਮ ਬਾਣੀ ਨੂੰ, ਸੇਵਾ ਸਿਮਰਨ ਨੂੰ ਆਪਣੇ ਜੀਵਨ ਦਾ ਆਧਾਰ ਬਣਾਇਆ ਹੈ। ਉਹਨਾਂ ਗੁਰਮੁਖ ਪਿਆਰਿਆਂ ਦੇ ਵਿੱਚੋਂ ਸੰਤ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲੇ ਹੋਏ ਹਨ, ਜਿਨ੍ਹਾਂ ਨੇ ਆਪਣਾ ਸੰਪੂਰਨ ਜੀਵਨ ਗੁਰਮਤਿ ਦੇ ਲੇਖੇ ਵਿੱਚ ਲਾਇਆ, ਸੇਵਾ ਦੇ ਵਿੱਚ ਲਾਇਆ, ਸਿਮਰਨ ਭਜਨ ਬੰਦਗੀ ਦੇ ਵਿੱਚ ਲਗਾਇਆ। ਅੱਜ ਆਪਾਂ ਉਹਨਾਂ ਦੇ ਜੀਵਨ ਵਿੱਚੋਂ ਇਸ ਪ੍ਰਸੰਗ ਨੂੰ ਸਮਝਣ ਦਾ ਯਤਨ ਕਰਾਂਗੇ ਕਿ ਉਹਨਾਂ ਨੂੰ ਗੁਰਮਤਿ ਦੀ ਛੂਹ ਕਿਵੇਂ ਲੱਗੀ। ਹਾਲਾਂਕਿ ਹਰੇਕ ਗੁਰਮੁਖ ਪਿਆਰੇ ਦਾ ਪ੍ਰਯੋਜਨ ਦੁਨੀਆ ਦੇ ਉੱਤੇ ਆ ਕੇ ਪਰਉਪਕਾਰ ਕਰਨਾ ਹੁੰਦਾ ਹੈ। ਅਜਿਹੇ ਗੁਰਮੁਖ ਪਿਆਰੇ ਕਿਸੇ ਦੁਨਿਆਵੀ ਬੰਧਨ ਜਾਂ ਸੰਸਾਰਕ ਤੌਰ ਤੇ ਦੁਨੀਆ ਦੇ ਵਿੱਚ ਨਹੀਂ ਆਉਂਦੇ, ਬਲਕਿ ਉਹਨਾਂ ਦਾ ਮੁੱਖ ਪ੍ਰਯੋਜਨ ਸੇਵਾ, ਸਿਮਰਨ, ਭਜਨ, ਬੰਦਗੀ ਤੇ ਪਰਉਪਕਾਰ ਕਰਨਾ ਹੁੰਦਾ ਹੈ। ਗੁਰਬਾਣੀ ਦੇ ਵਿੱਚ ਦਰਜ ਹੈ, ਜਨ ਪਰਉਪਕਾਰੀ ਆਏ। ਅਜਿਹੇ ਗੁਰਮੁਖ ਪਿਆਰਿਆਂ ਦੇ ਜੀਵਨ ਵਿੱਚੋਂ ਸਾਂਝ ਪਾਉਣੀ ਉਹ ਗੁਰਮਤਿ ਮਾਰਗ ਦੇ ਪਾਂਧੀਆਂ ਦੇ ਲਈ ਬਹੁਤ ਜ਼ਿਆਦਾ ਮਹੱਤਵਪੂਰਨ ਸਿੱਧ ਹੁੰਦੀ ਹੈ। ਗੁਰਬਾਣੀ ਦੇ ਵਿੱਚ ਦਰਜ ਹੈ, ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡਭਾਗੀ ਪਾਏ। ਇਹ ਗੱਲ ਵੀ ਬੜੇ ਪਿਆਰ ਦੇ ਵਿੱਚ ਗੁਰੂ ਸਾਹਿਬ ਜੀ ਨੇ ਲਿਖੀ ਹੈ ਕਿ ਗੁਰਮੁਖ ਪਿਆਰਿਆਂ ਦੀ ਸੰਗਤ ਭਾਗਾਂ ਨਾਲ ਹੀ ਹੋ ਸਕਦੀ ਹੈ। ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮਹਿ ਪਾਇਆ। ਅੱਜ ਅਸੀਂ ਜਿਹੜਾ ਪ੍ਰਸੰਗ ਆਪ ਜੀ ਨਾਲ ਸਾਂਝਾ ਕਰਨ ਲੱਗੇ ਹਾਂ, ਉਸ ਤੋਂ ਸਾਨੂੰ ਪਤਾ ਲੱਗੇਗਾ ਹਰੇਕ ਗੁਰਮੁਖ ਪਿਆਰੇ ਦੇ ਜੀਵਨ ਦੇ ਵਿੱਚ ਕੋਈ ਨਾ ਕੋਈ ਅਜਿਹੀ ਘਟਨਾ ਵਾਪਰਦੀ ਹੈ ਜਿਸ ਤੋਂ ਉਸਦੇ ਮਨ ਦਾ ਜਿਹੜਾ ਨਾਮ ਵਾਲਾ ਵੇਗ ਹੈ, ਉਹ ਬਹੁਤ ਜ਼ਿਆਦਾ ਪ੍ਰਬਲ ਹੋ ਜਾਂਦਾ ਹੈ। ਸੰਤ ਹਰਨਾਮ ਸਿੰਘ ਜੀ ਦੇ ਮਾਤਾ ਪਿਤਾ ਬਹੁਤ ਹੀ ਗੁਰਮੁਖ ਰੂਹਾਂ ਸਨ। ਉਹਨਾਂ ਦੇ ਮਾਤਾ ਪਿਤਾ ਨੇ ਆਪ ਜੀ ਨੂੰ ਬੜੇ ਚੰਗੇ ਸੰਸਕਾਰ ਦਿੱਤੇ ਸਨ ਤੇ ਸੰਤ ਹਰਨਾਮ ਸਿੰਘ ਜੀ ਦੇ ਮਨ ਦੇ ਵਿੱਚ ਗੁਰਬਾਣੀ ਪ੍ਰਤੀ ਇੰਨੀ ਤੜਪ ਸੀ ਕਿ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਪਾਸੋਂ ਸੰਥਿਆ ਲਈ ਬਾਣੀ ਦਾ ਪਾਠ ਸ਼ੁਰੂ ਕੀਤਾ। ਆਪ ਜੀ ਦੇ ਮਨ ਵਿੱਚ ਇੱਕ ਬਚਪਨ ਤੋਂ ਹੀ ਇਹ ਚਾਹਨਾ ਸੀ ਕਿ ਮੈਂ ਸੰਤ ਬਣ ਜਾਣਾ ਹੈ, ਮੈਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਅਨੁਯਾਈ ਬਣਨਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਵੱਲੋਂ ਬਖਸ਼ੇ ਹੋਏ ਸਿਧਾਂਤਾਂ ਨੂੰ ਸੰਗਤ ਦੇ ਵਿੱਚ ਪ੍ਰਚਾਰਨਾ ਹੈ। ਇਹ ਬੜੀ ਖਿੱਚ ਸੀ ਉਹਨਾਂ ਦੇ ਮਨ ਦੇ ਵਿੱਚ ਤੇ ਇਸ ਖਿੱਚ ਨੂੰ ਸਾਕਾਰ ਰੂਪ ਕਿਵੇਂ ਮਿਲਿਆ, ਉਹ ਅਸੀਂ ਇਸ ਪ੍ਰਸੰਗ ਦੇ ਵਿੱਚ ਸਮਝਣ ਦਾ ਯਤਨ ਕਰਾਂਗੇ ਕਿ ਸੰਤ ਹਰਨਾਮ ਸਿੰਘ ਜੀ ਜੋ ਕਿ ਬਚਪਨ ਦੇ ਵਿੱਚ ਹੀ ਇਹ ਚਾਹਨਾ ਮਨ ਦੇ ਵਿੱਚ ਰੱਖਦੇ ਸਨ ਕਿ ਮੈਂ ਸਾਧੂ ਬਣਨਾ ਹੈ, ਸੰਤ ਬਣਨਾ ਹੈ। ਉਹ ਦੇਖਦੇ ਹਨ ਕਿ ਉਹਨਾਂ ਦੇ ਪਿੰਡ ਦੇ ਦੋ ਸਾਧੂ ਬਣਨ ਗਏ ਹੋਏ ਲੋਕ ਪਿੰਡ ਵਿੱਚ ਵਾਪਸ ਆ ਜਾਂਦੇ ਹਨ। ਉਹਨਾਂ ਦੇ ਵਿੱਚੋਂ ਇੱਕ ਤਾਂ ਉਸੇ ਤਰ੍ਹਾਂ ਹੀ ਘਰ ਗ੍ਰਹਿਸਥੀ ਦੇ ਵਿੱਚ ਫਸ ਜਾਂਦੇ ਹਨ ਤੇ ਦੂਸਰੇ ਸਾਧੂ ਉਹ ਕਿਸੇ ਨਾ ਕਿਸੇ ਤਰ੍ਹਾਂ ਦਾ ਟੋਟਕਾ, ਕਿਸੇ ਨੂੰ ਸੁਆਹ ਦੇਣੀ ਜਾਂ ਹੋਰ ਪਖੰਡਾਂ ਦੇ ਵਿੱਚ ਰੁੱਝ ਜਾਂਦੇ ਹਨ। ਸੰਤ ਹਰਨਾਮ ਸਿੰਘ ਜੀ ਦੇ ਮਨ ਵਿੱਚ ਇਸ ਗੱਲ ਨੂੰ ਲੈ ਕੇ ਗਿਲਾਨੀ ਜਿਹੀ ਹੁੰਦੀ ਹੈ ਕਿ ਅਜਿਹੇ ਸਾਧੂ ਬਣਨ ਦਾ ਕੀ ਫਾਇਦਾ ਜੇ ਵਾਪਸ ਆ ਕੇ ਫਿਰ ਉਸੇ ਤਰ੍ਹਾਂ ਹੀ ਦੁਨਿਆਵੀ ਤੌਰ ਤੇ ਪ੍ਰਵਿਰਤ ਹੋ ਜਾਣਾ ਹੈ। ਅਜਿਹੇ ਸਾਧੂ ਨਾਲੋਂ ਤਾਂ ਆਪਣਾ ਕੰਮ ਕਰਦੇ ਹੋਏ, ਆਪਣੀ ਕਿਰਤ ਕਰਦੇ ਹੋਏ ਉਸ ਨੂੰ ਧਿਆਉਣਾ ਹੀ ਚੰਗਾ ਹੈ। ਜਿਸ ਤਰ੍ਹਾਂ ਕਿ ਗੁਰਬਾਣੀ ਦੇ ਵਿੱਚ ਦਰਜ ਹੈ, ਕਰਮ ਕਰਤ ਹੋਵੈ ਨਿਹਕਰਮ, ਤਿਸ ਬੈਸਨੋ ਕਾ ਨਿਰਮਲ ਧਰਮ। ਸੋ ਉਹ ਥੋੜ੍ਹਾ ਜਿਹਾ ਇਸ ਗੱਲ ਤੋਂ ਗਿਲਾਨੀ ਜਿਹੀ ਮਹਿਸੂਸ ਕਰਦੇ ਹਨ ਕਿ ਕਿਸ ਤਰ੍ਹਾਂ ਮੈਂ ਸਾਧੂ ਬਣਾਂ। ਇਹ ਖਿੱਚ ਉਹਨਾਂ ਦੇ ਮਨ ਦੇ ਵਿੱਚ ਸਦਾ ਹੀ ਬਰਕਰਾਰ ਰਹਿੰਦੀ ਹੈ। ਇਸ ਖਿੱਚ ਦੇ ਨਾਲ ਉਹਨਾਂ ਦਾ ਪਿਆਰ ਹਮੇਸ਼ਾ ਪਿਆ ਹੀ ਰਹਿੰਦਾ ਹੈ ਕਿ ਇੱਕ ਦਿਨ ਦੇਖਦੇ ਹਨ ਕਿ ਪਿੰਡ ਦੇ ਵਿੱਚ ਛੱਪੜ ਦੇ ਕਿਨਾਰੇ ਇੱਕ ਸਾਧੂ ਆਇਆ ਹੈ। ਉਸ ਦਾ ਨਾਮ ਹੁੰਦਾ ਹੈ ਸੰਤੋਖ ਦਾਸ। ਉਹ ਸਾਧੂ ਜਿਹੜਾ ਛੱਪੜ ਦੇ ਕਿਨਾਰੇ ਤੇ ਆਉਂਦਾ ਹੈ, ਉੱਥੇ ਬੈਠ ਜਾਂਦਾ ਹੈ ਤੇ ਉੱਪਰੋਂ ਮੀਂਹ ਪੈਣਾ ਸ਼ੁਰੂ ਹੋ ਜਾਂਦਾ ਹੈ। ਸੰਤ ਹਰਨਾਮ ਸਿੰਘ ਜੀ ਉਹਨਾਂ ਸਾਧੂਆਂ ਪਾਸ ਨਹੀਂ ਜਾਂਦੇ। ਇੱਕ ਦਿਨ ਬਤੀਤ ਹੁੰਦਾ ਹੈ, ਮੀਂਹ ਪੈਂਦਾ ਹੈ, ਦੂਸਰਾ ਦਿਨ ਫਿਰ ਕੰਟੀਨਿਊਸਲੀ ਮੀਂਹ ਪੈਂਦਾ ਰਹਿੰਦਾ ਹੈ ਤੇ ਸਾਧੂ ਫਿਰ ਉੱਥੇ ਬੈਠਾ ਹੈ। ਤੀਸਰੇ ਦਿਨ ਵੀ ਮੀਂਹ ਪੈਂਦਾ ਰਹਿੰਦਾ ਹੈ ਤੇ ਸਾਧੂ ਉੱਥੇ ਹੀ ਬੈਠਾ ਰਹਿੰਦਾ ਹੈ। ਇਹ ਦੇਖ ਕੇ ਸੰਤ ਹਰਨਾਮ ਸਿੰਘ ਜੀ ਨੂੰ ਮਨ ਦੇ ਵਿੱਚ ਇਹ ਪ੍ਰਤੀਤ ਹੁੰਦਾ ਹੈ ਕਿ ਸ਼ਾਇਦ ਇਹ ਸਾਧੂ ਸੱਚਾ ਹੈ। ਸਾਧੂ ਸੰਤੋਖ ਦਾਸ ਜੀ ਦੇ ਪਾਸ ਆਪ ਜਾਂਦੇ ਹਨ ਤੇ ਆਪ ਨੂੰ ਪ੍ਰਤੀਤ ਵੀ ਹੁੰਦਾ ਹੈ ਕਿ ਇਹਨਾਂ ਸਾਧੂਆਂ ਦੀ ਬਿਰਤੀ ਅਸਲ ਦੇ ਵਿੱਚ ਸੰਤੋਖੀ ਪ੍ਰਤੀਤ ਹੁੰਦੀ ਹੈ। ਆਪ ਜੀ ਉਹਨਾਂ ਦੇ ਲਈ ਲੱਕੜਾਂ ਲੈ ਕੇ ਜਾਂਦੇ ਹਨ, ਭੋਜਨ ਲੈ ਕੇ ਜਾਂਦੇ ਹਨ, ਰਸਦ ਲੈ ਕੇ ਜਾਂਦੇ ਹਨ, ਜਲ ਪਾਨ ਲੈ ਕੇ ਜਾਂਦੇ ਹਨ ਤੇ ਸਾਧ ਸੰਗਤ ਜੀਓ, ਇਹ ਜਿਹੜੀ ਸੇਵਾ ਹੈ ਉਹ ਕੰਟੀਨਿਊਸਲੀ 11 ਸਾਲ ਕਰਦੇ ਹਨ। ਧਿਆਨ ਦੇਣ ਵਾਲੀ ਗੱਲ ਹੈ, 11 ਸਾਲਾਂ ਦੇ ਵਿੱਚ ਉਹ ਸਾਧੂ ਸੰਤੋਖ ਦਾਸ ਜੀ ਦੀ ਸੇਵਾ ਤਾਂ ਕਰਦੇ ਰਹਿੰਦੇ ਹਨ, ਪਰ ਉਹਨਾਂ ਤੋਂ ਇੱਕ ਵੀ ਪ੍ਰਸ਼ਨ ਨਹੀਂ ਪੁੱਛਦੇ, ਸਿਰਫ ਅੰਤਰ ਆਤਮੇ ਸੇਵਾ ਦਾ ਜਜ਼ਬਾ ਲੈ ਕੇ ਤੁਰਦੇ ਹਨ। ਇੱਕ ਦਿਨ ਉਹਨਾਂ ਦੇ ਮਨ ਦੇ ਵਿੱਚ ਥਾਟ ਆਉਂਦਾ ਹੈ ਕਿ ਮੇਰਾ ਕੀ ਪ੍ਰਯੋਜਨ ਹੈ ਇਸ ਦੁਨੀਆ ਦੇ ਵਿੱਚ ਆਉਣ ਦਾ ਤੇ ਮੈਂ ਕੌਣ ਹਾਂ? ਤੇ ਉਹਨਾਂ ਦੇ ਮਨ ਦੇ ਵਿੱਚ ਇੱਕ ਇਹ ਗੱਲ ਆਉਂਦੀ ਹੈ ਕਿ ਮੈਂ ਇਹ ਗੱਲ ਹੁਣ ਸਾਧੂ ਸੰਤੋਖ ਦਾਸ ਜੀ ਪਾਸੋਂ ਪੁੱਛਾਂਗਾ ਕਿ ਮੈਨੂੰ ਆਪਣੇ ਅਸਲ ਸਰੂਪ ਬਾਰੇ ਦੱਸਣ ਕਿ ਮੈਂ ਕੌਣ ਹਾਂ। ਉਹ ਸਾਧੂ ਸੰਤੋਖ ਦਾਸ ਜੀ ਪਾਸ ਜਾਂਦੇ ਹਨ ਤੇ ਉਹਨਾਂ ਨੂੰ ਕਹਿੰਦੇ ਹਨ ਕਿ ਸਾਧੂ ਜਨ ਜੀ, ਤੁਸੀਂ ਮੈਨੂੰ ਇਹ ਦੱਸੋ ਕਿ ਮੈਂ ਕੌਣ ਹਾਂ, ਮੇਰਾ ਅਸਲ ਸਰੂਪ ਕੀ ਹੈ? ਤਾਂ ਸਾਧੂ ਸੰਤੋਖ ਦਾਸ ਜੀ ਉਹਨਾਂ ਦੀ ਇਹ ਗੱਲ ਸੁਣ ਕੇ ਕਹਿੰਦੇ ਨੇ ਕਿ ਜੇ ਤੁਸੀਂ ਇਹ ਗੱਲ ਪੁੱਛਣੀ ਚਾਹੁੰਦੇ ਹੋ ਤਾਂ ਤੁਹਾਨੂੰ ਸਿਰ ਦੇ ਵਿੱਚ ਸੁਆਹ ਪਵਾਉਣੀ ਪਵੇਗੀ, ਤੁਹਾਨੂੰ ਮੇਰਾ ਚੇਲਾ ਬਣਨਾ ਪਵੇਗਾ। ਇਹ ਦੇਖ ਕੇ ਸੰਤ ਹਰਨਾਮ ਸਿੰਘ ਜੀ ਦਾ ਮਨ ਥੋੜ੍ਹਾ ਜਿਹਾ ਫਿਰ ਗਲਾਨੀ ਦੇ ਵਿੱਚ ਹੁੰਦਾ ਹੈ ਕਿ ਇਸ ਸਾਧੂ ਨੂੰ ਇਹ ਪਤਾ ਵੀ ਹੈ ਕਿ ਮੈਂ ਸਿੱਖ ਹਾਂ, ਤੇ ਫਿਰ ਵੀ ਇਹ ਮੈਨੂੰ ਸਿਰ ਦੇ ਵਿੱਚ ਸੁਆਹ ਪਾਉਣ ਲਈ ਕਹਿ ਰਿਹਾ ਹੈ। ਮੈਂ ਤਾਂ ਇਹਨਾਂ ਨੂੰ ਅਦਵੈਤ ਬਿਰਤੀ ਦਾ ਮਾਲਕ ਸਮਝਦਾ ਸਾਂ ਕਿ ਇਹਨਾਂ ਦੀ ਬਿਰਤੀ ਸਮਾਨਤਾ ਦੇ ਵਿੱਚ ਹੈ, ਕੋਈ ਭੇਦਭਾਵ ਦੇ ਵਿੱਚ ਨਹੀਂ, ਪਰ ਇਹਨਾਂ ਨੇ ਤਾਂ ਉਦਾਸੀ ਤੇ ਸਿੱਖ ਦੇ ਵਿੱਚ ਭੇਦ ਕਰ ਦਿੱਤਾ ਹੈ। ਇਹ ਦੇਖ ਕੇ ਸੰਤ ਹਰਨਾਮ ਸਿੰਘ ਜੀ ਦਾ ਜਿਹੜਾ ਮਨ ਬੈਰਾਗ ਦੇ ਵਿੱਚ ਆਉਂਦਾ ਹੈ। ਮੈਂ ਸਿੱਖ ਹਾਂ ਕਲਗੀਧਰ ਪਾਤਸ਼ਾਹ ਜੀ ਦਾ, ਮੈਂ ਸਿਰ ਦੇ ਵਿੱਚ ਤਾਂ ਸੁਆਹ ਜ਼ਿੰਦਗੀ ਭਰ ਨਹੀਂ ਪਵਾ ਸਕਦਾ, ਨਾ ਹੀ ਮੈਂ ਕਿਸੇ ਦਾ ਚੇਲਾ ਬਣ ਸਕਦਾ ਹਾਂ। ਉਸ ਤੋਂ ਬਾਅਦ ਸੰਤ ਹਰਨਾਮ ਸਿੰਘ ਜੀ ਉਹ ਸਾਧੂ ਦੇ ਪਾਸ ਨਹੀਂ ਜਾਂਦੇ, ਪਰ ਮਨ ਦੇ ਵਿੱਚ ਹਮੇਸ਼ਾ ਇਹ ਖਿੱਚ ਬਣੀ ਰਹਿੰਦੀ ਹੈ ਕਿ ਮੈਨੂੰ ਗੁਰਮਤਿ ਦੀ, ਧਰਮ ਦੀ, ਨਾਮ ਦੀ, ਮੈਨੂੰ ਉਸ ਦਰਸ਼ਨ ਦੀ ਪ੍ਰਾਪਤੀ ਕਿਸ ਤਰ੍ਹਾਂ ਹੋਵੇ। ਉਹ ਬਹੁਤ ਸਾਰੇ ਸਿੱਖ ਸੰਤਾਂ ਦੇ ਨਾਲ ਵੀ ਮਿਲਾਪ ਕਰਦੇ ਹਨ ਤੇ ਲਿਖਦੇ ਹਨ ਕਿ ਬੜੇ ਸਾਰੇ ਅਜਿਹੇ ਸੰਤ ਜਨ ਹੋਰ ਵੀ ਮਿਲੇ ਜੋ ਕਿ ਮੈਸੇਜ ਤਾਂ ਗੁਰਬਾਣੀ ਦਾ ਦਿੰਦੇ ਸਨ, ਪਰ ਉਹ ਕਿਤੇ ਨਾ ਕਿਤੇ ਇਹ ਪ੍ਰਤੀਤ ਕਰਾਉਂਦੇ ਸਨ ਕਿ ਗੁਰੂ ਸਾਨੂੰ ਸਮਝਣਾ ਪੈਣਾ ਹੈ, ਜੋ ਕਿ ਮੈਨੂੰ ਕਦੇ ਵੀ ਮਨਜ਼ੂਰ ਨਹੀਂ ਸੀ। ਉਸ ਤੋਂ ਬਾਅਦ ਮਨ ਦੇ ਵਿੱਚ ਇਹ ਅਵਸਥਾ ਬਣ ਜਾਂਦੀ ਹੈ ਕਿ ਨਾਨਕ ਟੇਕ ਭਈ ਕਰਤੇ ਕੀ, ਹੋਰ ਆਸ ਬਿਡਾਣੀ ਲਾਹੇ। ਸੰਤ ਹਰਨਾਮ ਸਿੰਘ ਜੀ ਬੜੀ ਇੱਕ ਡੂੰਘੀ ਨਿਗਾਹ ਨਾਲ, ਬੜੇ ਵਿਚਾਰ ਦੇ ਨਾਲ ਇਹ ਮਨ ਦੇ ਵਿੱਚ ਵਾਚਦੇ ਨੇ ਕਿ ਗੁਰਬਾਣੀ ਦੇ ਵਿੱਚ ਇੰਨੇ ਫਰਮਾਨ ਨੇ ਜਿਨ੍ਹਾਂ ਦੇ ਵਿੱਚ ਬਾਣੀ ਨੂੰ ਗੁਰੂ ਕਿਹਾ ਗਿਆ ਹੈ ਕਿ baniguru, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਤੇ ਨਾਲ ਹੀ ਸਾਨੂੰ ਇਹ ਸੰਦੇਸ਼ ਮਿਲਦਾ ਹੈ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੇ ਜਿਹੜੇ ਇਹ ਮੈਸੇਜ ਨੇ, ਜੇ ਇਹ ਸਾਡੇ ਸਿੱਖਾਂ ਦੇ ਲਈ ਨਹੀਂ ਤਾਂ ਫਿਰ ਕਿਹਨਾਂ ਦੇ ਲਈ ਹਨ? ਜੇ ਅਸੀਂ ਹੀ ਇਹਨਾਂ ਮੈਸੇਜ ਨੂੰ, ਇਹਨਾਂ ਹੁਕਮਾਂ ਨੂੰ ਨਾ ਮੰਨਾਂਗੇ ਤਾਂ ਫਿਰ ਕੌਣ ਇਹਨਾਂ ਹੁਕਮਾਂ ਨੂੰ ਮੰਨੇਗਾ ਤੇ ਕੌਣ ਇਹਨਾਂ ਤੇ ਪਹਿਰਾ ਦੇਵੇਗਾ? ਇਹ ਜਿਹੜਾ ਸੰਦੇਸ਼ ਮਨ ਦੇ ਵਿੱਚ ਵਸਾ ਕੇ ਸੰਤ ਹਰਨਾਮ ਸਿੰਘ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜਾਂਦੇ ਹਨ, ਬੜੇ ਬੈਰਾਗ ਦੇ ਵਿੱਚ ਭਰੇ ਹੋਏ ਹਨ ਕਿ ਸਤਿਗੁਰੂ ਜੀ, ਗੁਰੂ ਗ੍ਰੰਥ ਸਾਹਿਬ ਜੀ, ਕਿਰਪਾ ਕਰੋ, ਤੁਸੀਂ ਮੈਨੂੰ ਮੇਰੇ ਅਸਲ ਸਰੂਪ ਬਾਰੇ ਦੱਸੋ। ਜਦੋਂ ਗੁਰਸਿੱਖ ਅਜਿਹੀ ਭਾਵਨਾ ਦੇ ਨਾਲ, ਅਜਿਹੀ ਤੜਪ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਕੋਲ ਬੇਨਤੀਆਂ ਕਰਦਾ ਹੈ, ਤਾਂ ਸਾਧ ਸੰਗਤ ਜੀ, ਸੱਚ ਜਾਣਿਓ, ਇਹ ਬੇਨਤੀਆਂ ਪ੍ਰਵਾਨ ਹੁੰਦੀਆਂ ਹਨ, ਇਹ ਬੇਨਤੀਆਂ ਸੁਣੀਆਂ ਜਾਂਦੀਆਂ ਹਨ, ਕਿਉਂਕਿ ਸਤਿਗੁਰੂ ਜੀ ਜਾਗਤਾ ਹੈ ਦੇਉ। ਸਤਿਗੁਰੂ ਜੀ ਜਿਉਂਦੇ ਗੁਰੂ ਹਨ, ਸਤਿਗੁਰੂ ਜੀ ਜੀਵਤ ਗੁਰੂ ਹਨ, ਸਤਿਗੁਰੂ ਜੀ ਹਾਜ਼ਰ ਨਾਜ਼ਰ ਹਨ, ਸਦਾ ਅੰਗ ਸੰਗੇ ਤੇ ਅਭੰਗੰ ਵਿਭੂਤੇ ਦੀ ਪ੍ਰਤੀਤੀ ਕਰਾਉਂਦੇ ਹਨ। ਗੁਰ ਮੇਰੇ ਸੰਗ ਸਦਾ ਹੈ ਨਾਲੇ ਦਾ ਅਨੁਭਵ ਵੀ ਕਰਵਾਉਂਦੇ ਹਨ। ਸਿੱਖ ਦੀ ਇੱਛਾ ਹੈ ਉਨੀ ਪ੍ਰਬਲ ਹੋਣੀ ਚਾਹੀਦੀ ਹੈ ਕਿ ਉਹ ਇਹ ਦ੍ਰਿੜਤਾ ਦੇ ਨਾਲ, ਵਿਸ਼ਵਾਸ ਦੇ ਨਾਲ ਅਰਦਾਸ ਕਰੇ, ਤੇ ਸੰਤ ਹਰਨਾਮ ਸਿੰਘ ਜੀ ਅਜਿਹਾ ਹੀ ਕਰਦੇ ਹਨ। ਜਦੋਂ ਉਹਨਾਂ ਨੂੰ ਸਾਰੇ ਪਾਸੋਂ ਨਿਰਾਸ਼ਾ ਹੋ ਜਾਂਦੀ ਹੈ ਤਾਂ ਆਪ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਫਰਮਾਨ ਅਨੁਸਾਰ ਉਸੇ ਭਾਵਨਾ ਦੇ ਵਿੱਚ ਵਹਿ ਜਾਂਦੇ ਹਨ, ਜਿਵੇਂ ਕਿ ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਅਵਰ ਓਟ ਮੈਂ ਸਗਲੀ ਦੇਖੀ, ਇੱਕ ਤੇਰੀ ਓਟ ਰਹਾਈਐ। ਕਿ ਮੈਂ ਹੁਣ ਸਾਰੇ ਮਾਰਗਾਂ ਤੇ ਜਾ ਚੁੱਕਾ ਹਾਂ, ਪਰ ਹੁਣ ਸਤਿਗੁਰੂ ਜੀ ਕਿਰਪਾ ਕਰੋ, ਆਪਣੀ ਅਸੀਸ ਬਖਸ਼ੋ, ਮੈਂ ਆਪ ਜੀ ਦੀ ਸ਼ਰਨ ਵਿੱਚ ਆ ਚੁੱਕਾ ਹਾਂ, ਮੈਨੂੰ ਹੁਣ ਤੁਸੀਂ ਆਪਣੇ ਸਰੂਪ ਦੇ ਵਿੱਚ ਅਭੇਦਤਾ ਬਖਸ਼ਿਸ਼ ਕਰੋ। ਇਹ ਅਰਦਾਸ ਕਰਦੇ ਹੋਏ ਸੰਤ ਹਰਨਾਮ ਸਿੰਘ ਜੀ ਨੂੰ ਕਿੰਨਾ ਕੁ ਸਮਾਂ ਲੱਗ ਚੁੱਕਾ ਹੈ ਕਿ ਉਹ ਲਿਖਦੇ ਹਨ ਕਿ ਇਸ ਬਾਰੇ ਮੈਨੂੰ ਕੋਈ ਅੰਦਾਜ਼ਾ ਹੀ ਨਹੀਂ ਕਿ ਮੈਂ ਕਿੰਨਾ ਸਮਾਂ ਵੈਰਾਗ ਤੇ ਪ੍ਰੇਮ ਦੇ ਵਿੱਚ ਸਤਿਗੁਰੂਆਂ ਦੇ ਚਰਨਾਂ ਦੇ ਵਿੱਚ ਜੋਦੜੀ ਕਰਦਾ ਰਿਹਾ। ਫਿਰ ਇਸ ਅਰਦਾਸ ਦੌਰਾਨ ਇੱਕ ਆਵਾਜ਼ ਆਉਂਦੀ ਹੈ ਜਿਸ ਦੇ ਬੋਲ ਸਨ, ਹਰਨਾਮ ਸਿੰਘ ਅੰਮ੍ਰਿਤ ਛਕ, ਗੁਰੂ ਵਾਲਾ ਬਣ, ਫਿਰ ਤੈਨੂੰ ਇਹ ਅਭੇਦਤਾ ਦੀ ਅਵਸਥਾ ਪ੍ਰਾਪਤ ਹੋ ਜਾਵੇਗੀ, ਤੂੰ ਉਦਾਸ ਨਾ ਹੋ। ਉਸ ਤੋਂ ਬਾਅਦ ਸੰਤ ਹਰਨਾਮ ਸਿੰਘ ਜੀ ਅੰਤਰਾਤਮੇ ਪਿਆਰ ਦੇ ਵਿੱਚ ਜੁੜ ਜਾਂਦੇ ਹਨ ਤੇ ਉਸ ਤੋਂ ਬਾਅਦ ਆਪ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਚਲੇ ਜਾਂਦੇ ਹਨ ਤੇ ਖੰਡੇ ਬਾਟੇ ਦਾ ਅੰਮ੍ਰਿਤ ਪਾਨ ਕਰਕੇ ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ ਦੇ ਧਾਰਨੀ ਬਣ ਜਾਂਦੇ ਹਨ। ਤੇ ਹੁਣ ਉਸ ਤੋਂ ਬਾਅਦ ਉਹਨਾਂ ਦੀ ਇਹ ਮਿਲਾਪ ਪ੍ਰਤੀ ਚਾਹਨਾ ਬਿਲਕੁਲ ਤੀਬਰ ਗਤੀ ਦੇ ਵਿੱਚ ਹੋ ਜਾਂਦੀ ਹੈ। ਉਹਨਾਂ ਦੀ ਇਹ ਭਾਵਨਾ ਬਹੁਤ ਵੱਧ ਜਾਂਦੀ ਹੈ ਕਿ ਇੱਕ ਖਿਣ ਵੀ ਆਪ ਨਾਮ ਤੋਂ ਬਿਨਾਂ ਬਤੀਤ ਨਹੀਂ ਹੋਣ ਦਿੰਦੇ। ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਤੇ ਇਕੱਲੇ ਇਕੱਲੇ ਸਵਾਸ ਨੂੰ ਉਸ ਪ੍ਰੀਤਮ ਦੀ ਯਾਦ ਦੇ ਵਿੱਚ ਬਿਤਾਉਂਦੇ ਹੋਏ ਪ੍ਰੀਤਮ ਨੂੰ ਪਾਉਣ ਦਾ ਯਤਨ ਕਰਦੇ ਹਨ। ਭਾਵੇਂ ਖੇਤੀਬਾੜੀ ਕਰਦੇ ਹੋਣ, ਭਾਵੇਂ ਕੋਈ ਹੋਰ ਕਿੱਤਾ ਕਰਦੇ ਹੋਣ, ਹਰ ਵੇਲੇ ਹਰ ਦਮ ਆਪ ਜੀ ਮੂਲ ਮੰਤਰ ਨਾਲ ਆਪਣੀ ਯਾਦ ਸਦੀਵੀ ਬਣਾ ਲੈਂਦੇ ਹਨ। ਮੂਲ ਮੰਤਰ ਦਾ ਜਾਪ ਨਿਰੰਤਰ ਕਰਦੇ ਰਹਿੰਦੇ ਹਨ। ਜਿਹੜਾ ਇਹ ਵਿਯੋਗ ਹੈ, ਉਹਨਾਂ ਦੇ ਲਈ ਕਿੰਨਾ ਸੁਖਦਾਈ ਸਥਾਪਿਤ ਹੁੰਦਾ ਹੈ ਕਿ ਉਹ ਨਾਮ ਦੇ ਰਸ ਦੇ ਵਿੱਚ ਓਤ-ਪੋਤ ਹੋ ਜਾਂਦੇ ਹਨ, ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨਾਂ ਨੂੰ ਹਾਸਲ ਕਰਦੇ ਹਨ। ਸੋ ਅੱਜ ਦੀ ਵਿਚਾਰ ਦੇ ਵਿੱਚ ਆਪਾਂ ਇਸ ਗੱਲ ਨੂੰ ਸਮਝਣ ਦਾ ਯਤਨ ਕੀਤਾ ਹੈ ਕਿ ਉਹਨਾਂ ਦੀ ਕਿਸ ਤਰ੍ਹਾਂ ਇੱਕ ਉਦਾਸੀ ਤੋਂ ਖੁਸ਼ੀ ਦੇ ਵਿੱਚ ਇਹ ਜਿਹੜਾ ਸਫ਼ਰ ਸੰਭਵ ਹੋਇਆ।
ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਦੇ ਹੋਏ ਭੁੱਲਾਂ ਚੁੱਕਾਂ ਦੀ ਮੁਆਫੀ ਬਖਸ਼ਣੀ ਸਾਧ ਸੰਗਤ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।